ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਜਾਰੀ ਹੋਇਆ। ਪਹਿਲਾਂ ਦੋਨਾਂ ਧੜਿਆਂ ਨੂੰ ਇਕੱਠੇ ਕੀਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋ ਕੇ ਇਹਨਾਂ ਦੋਨਾਂ ਧੜਿਆਂ ਵੱਲੋਂ ਗਲਤੀਆਂ ਮੰਨੀਆਂ ਗਈਆਂ। ਖਾਸ ਕਰਕੇ ਬਾਦਲ ਪਰਿਵਾਰ ਵੱਲੋਂ ਗਏ ਸੀ ਸੁਖਬੀਰ ਸਿੰਘ ਬਾਦਲ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਕੋਲੋਂ ਫਖਰੇ ਏ ਕੌਮ ਵਾਪਸ ਲੈ ਲਿਆ ਗਿਆ ਤੇ ਸੁਖਬੀਰ ਸਿੰਘ ਬਾਦਲ ਨੇ ਛੇ ਤੋਂ ਸੱਤ ਵੱਡੀਆਂ ਗਲਤੀਆਂ ਮੰਨੀਆਂ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਦਾਗੀ ਅਤੇ ਬਾਗੀ ਧੜੇ ਨੂੰ ਸਜ਼ਾ ਦਾ ਹੁਕਮ ਹੋਇਆ। ਸਜ਼ਾ ਖਤਮ ਕਰਨ ਉਪਰੰਤ ਇਹਨਾਂ ਦੋਨਾਂ ਧੜਿਆਂ ਦਾ ਆਪਸੀ ਏਕਾ ਹੋਣਾ ਚਾਹੀਦਾ ਹੈ। ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਸੱਤ ਮੈਂਬਰੀ ਕਮੇਟੀ ਵੱਲੋਂ ਕੀਤੀ ਜਾਵੇਗੀ। ਇਹਨਾਂ ਵੱਲੋਂ ਡੈਲੀਗੇਟਸ ਬਣਾਏ ਜਾਣਗੇ, ਇਹਨਾਂ ਵੱਲੋਂ ਪ੍ਰਧਾਨ ਦੀ ਚੋਣ ਹੋਵੇਗੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਅਤੇ ਦਾਗੀ ਧੜਾ ਰਾਜਸੀ ਅਧਿਕਾਰ ਗੁਆ ਚੁੱਕੇ ਨੇ। ਇਹ ਹੁਣ ਰਾਜਨੀਤਿਕ ਸਿਆਸੀ ਲੋਕ ਨਹੀਂ ਰਹਿ ਗਏ। ਸੁਖਬੀਰ ਸਿੰਘ ਬਾਦਲ ਨੇ ਆਪਣੀ ਮਨਮਰਜ਼ੀ ਕੀਤੀ। ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਗੱਲਾਂ ਦਾ ਕੜਾਹ ਬਣਾਇਆ ਗਿਆ ਕਿ ਜਿਹੜੀ ਭਰਤੀ manpreetayali ਅਤੇ ਉਸਦੇ ਸਾਥੀਆਂ ਵੱਲੋਂ ਕੀਤੀ ਜਾ ਰਹੀ ਹੈ, ਉਹ ਸੰਵਿਧਾਨ ਦੇ ਅਨੁਸਾਰ ਨਹੀਂ। ਅਸੀਂ ਸੰਵਿਧਾਨ ਦੇ ਅਨੁਸਾਰ ਭਰਤੀ ਕਰ ਰਹੇ ਹਾਂ। ਸਤਾਈ ਲੱਖ ਇੱਕ ਮਹੀਨੇ ਦੇ ਵਿੱਚ ਭਰਤੀ ਕਰ ਲਈ ਗਈ, ਜਿਸ ਨੂੰ ਹੁਣ ਬੋਗਸ ਭਰਤੀ ਕਿਹਾ ਜਾਂਦਾ ਹੈ, ਜਿਸ ਦਾ ਕੋਈ ਲਿਖਤੀ ਪ੍ਰਮਾਣ ਪੱਤਰ ਨਾ ਤੇ ਸੁਖਬੀਰ ਸਿੰਘ ਬਾਦਲ ਕੋਲ, ਨਾ ਡਾਕਟਰ ਦਲਜੀਤ ਸਿੰਘ ਚੀਮਾ ਦੇ ਕੋਲ ਹੈ। ਉਧਰ ਜਿਹੜੀ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਹੁਕਮਾਂ ਦੇ ਅਨੁਸਾਰ ਹੋ ਰਹੀ ਹੈ, ਭਾਵੇਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਕਿਰਪਾਲ ਸਿੰਘ ਬਡੂੰਗਰ ਖਹਿੜਾ ਛੁਡਾ ਕੇ ਭੱਜ ਗਏ, ਇੱਕ ਹਿਸਾਬ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭਗੌੜੇ ਹੋਏ, ਤੇ ਦੂਸਰੇ ਪਾਸੇ manpreetayali, Iqbal Singh Chunda, ਸੰਤਾ ਸਿੰਘ ਉਮੈਦਪੁਰੀ, ਬੀਬੀ ਸਤਵੰਤ ਕੌਰ, ਜਥੇਦਾਰ ਗੁਰਤਾ ਗੁਰਪ੍ਰਤਾਪ ਸਿੰਘ ਵਡਾਲਾ, ਇਹਨਾਂ ਪੰਜਾਂ ਗੁਰੂ ਦੇ ਸਿਪਾਹੀਆਂ ਵੱਲੋਂ ਇਹ ਭਰਤੀ ਨੂੰ ਤਰਜੀਹ ਦਿੱਤੀ ਜਾ ਰਹੀ ਹੈ, ਨੇਪਰੇ ਚਾੜ੍ਹਿਆ ਜਾ ਰਿਹਾ ਹੈ। ਲੇਕਿਨ ਭਾਈ ਫਗਵਾੜਾ ਦਾ ਇੱਕ ਬੜਾ ਵੱਡਾ ਬਿਆਨ ਆਇਆ ਹੈ। ਆ ਦੋ ਦਿਨ ਪਹਿਲਾਂ ਉਹਨਾਂ ਨੇ ਕਿਸੇ ਚੈਨਲ ਤੇ ਗੱਲਬਾਤ ਕੀਤੀ ਸੀ। ਉਹਨਾਂ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਤੇ ਵੀ ਸਾਜ਼ਿਸ਼ ਹੋ ਰਹੀ ਹੈ, ਇਹ ਭਰਤੀ ਵੀ ਸਾਜ਼ਿਸ਼ ਦਾ ਸ਼ਿਕਾਰ ਹੋਵੇਗੀ। ਇਹ ਇੱਕ ਦੂਜੀ ਉੱਤੇ ਇਲਜ਼ਾਮ ਲਗਾਉਂਦੇ ਨੇ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਨੇ। manpreetayali ਹੋਰੀ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਹੋਰੀ ਭਾਰਤੀ ਜਨਤਾ ਪਾਰਟੀ ਦੇ ਨੇ। ਇਹ ਸਾਰਾ ਜੱਗ ਜਾਣਦਾ ਹੈ, ਕੌਮ ਦਾ ਬੱਚਾ ਬੱਚਾ ਜਾਣਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜੇਕਰ ਸਭ ਤੋਂ ਨੁਕਸਾਨ ਹੋਇਆ, ਉਹ ਹੋਇਆ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਦੇ ਦੌਰਾਨ। ਛੱਬੀ ਸਾਲ ਲਗਾਤਾਰ ਗੱਠਜੋੜ ਰਿਹਾ।
ਭਾਈ ਫਗਵਾੜਾ ਸਾਹਿਬ ਨੇ ਕਿਹਾ ਕਿ Manpreet Ayali ਅਤੇ ਸੁਖਬੀਰ ਸਿੰਘ ਬਾਦਲ ਅੰਦਰੋਂ ਅੰਦਰੀ ਮਿਲੇ ਹੋਏ ਨੇ। ਉਹਨਾਂ ਬਾਕੀ ਆਗੂਆਂ ਦਾ ਵੀ ਨਾਮ ਲਿਆ। ਉਹਨਾਂ ਕਿਹਾ ਕੌਮ ਨੇ ਨਾ ਤਾਂ ਵੋਟਾਂ ਪਾਈਆਂ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਨਾ ਪਾਈਆਂ ਦੋ ਹਜ਼ਾਰ ਬਾਈ ਦੀਆਂ, ਨਾ ਪਾਈਆਂ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਦੋ ਹਜ਼ਾਰ ਚੌਵੀ ਦੇ ਵਿੱਚ ਹੋਈਆਂ ਨੇ। ਇਹਨਾਂ ਦੋਨਾਂ ਧੜਿਆਂ ਨੂੰ ਕੋਈ ਐਕਸੈਪਟ ਹੀ ਨਹੀਂ ਕਰ ਰਿਹਾ। ਇਹਨਾਂ ਦੋਨਾਂ ਧੜਿਆਂ ਨੂੰ ਫਿਰ ਦੁਬਾਰਾ ਇਕੱਠੇ ਹੋਣਾ ਪਵੇਗਾ, ਚਾਹੇ ਉਹ ਬਾਗੀ ਹੈ, ਚਾਹੇ ਉਹ ਦਾਗੀ ਹੈ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਸੱਤ ਮੈਂਬਰੀ ਕਮੇਟੀ ਹੈ। ਉਹਨਾਂ ਕਿਹਾ ਥੋੜ੍ਹੇ ਦਿਨਾਂ ਬਾਅਦ ਦੇਖਣਾ ਇਹ ਸਾਰੇ ਮਾਮਲੇ ਠੰਡੇ ਬਸਤੇ ਵਿੱਚ ਪਾ ਦਿੱਤੇ ਜਾਣਗੇ, ਫਿਰ ਜੈ ਜੈਕਾਰ ਹੋਵੇਗੀ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀਆਂ ਦੀ। ਹਾਲਾਂਕਿ ਕੱਲ੍ਹ Manpreet Ayali ਨੇ ਕਿਹਾ ਅਸੀਂ ਗੱਲ ਕਰਦੇ ਹਾਂ ਅਸੂਲਾਂ ਦੀ, ਅਸੀਂ ਗੱਲ ਕਰਦੇ ਹਾਂ ਸਿਧਾਂਤਾਂ ਦੀ, ਅਸੀਂ ਗੱਲ ਕਰਦੇ ਹਾਂ ਤਿਆਗ ਦੀ। ਜੇਕਰ ਸੁਖਬੀਰ ਸਿੰਘ ਬਾਦਲ ਤਿਆਗ ਛੱਡ ਕੇ, ਆਪਣੇ ਅਹੁਦੇ ਛੱਡ ਕੇ ਫਿਰ ਦੁਬਾਰਾ ਨਮਨ ਹੁੰਦਾ ਹੈ ਤਾਂ ਸੋਚਿਆ ਜਾਵੇਗਾ। It means ਕੱਲ੍ਹ ਜਿਹੜਾ ਹਵਾਲਾ ਦਿੱਤਾ ਗਿਆ Manpreet Ayali ਵੱਲੋਂ ਕਿ ਵੱਡੇ ਆਗੂਆਂ ਨੂੰ, ਟਕਸਾਲੀ ਆਗੂਆਂ ਨੂੰ ਇੱਕ ਸਟੇਜ ਉੱਤੇ ਇਕੱਠੇ ਹੋ ਕੇ ਹੀ ਮੋਰਚਾ ਫਤਿਹ ਕਰਨਾ ਪਵੇਗਾ। ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਤਾਂ ਹੀ ਹੋ ਸਕਦੀ ਹੈ ਜੇਕਰ ਸਾਰੇ ਇਕੱਠੇ ਹੋ ਕੇ ਇਹ ਹਮਲਾ ਮਾਰਦੇ ਨੇ। It means ਫਿਰ ਸੁਖਬੀਰ ਸਿੰਘ ਬਾਦਲ ਦੇ ਨਾਲ ਰਲੇ ਹੋਏ ਨੇ Manpreet Ayali, Iqbal Singh Jhunda, ਬੀਬੀ ਸਤਵੰਤ ਕੌਰ, ਸੰਤਾ ਸਿੰਘ ਉਮੈਦਪੁਰੀ ਤੇ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ। ਭਾਈ ਜਦੋਂ ਉਹਨਾਂ ਨੂੰ ਕੌਮ ਨੇ ਨਕਾਰ ਹੀ ਦਿੱਤਾ, ਜਦੋਂ ਕੌਮ ਨੂੰ ਪਤਾ ਲੱਗ ਗਿਆ ਕਿ ਸਿੱਖਾਂ ਦੀ ਨਸਲਕੁਸ਼ੀ ਕਰਵਾਉਣ ਦੇ ਵਿੱਚ ਬਾਦਲ ਪਰਿਵਾਰ ਦਾ ਹੱਥ ਹੈ, ਡੀਜੀਪੀ ਸੁਮੇਧ ਸੈਣੀ ਵਰਗਿਆਂ ਨੂੰ ਸਰੋਪੇ ਦਿੱਤੇ ਗਏ, ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮਾਫੀਨਾਮਾ ਦਵਾਇਆ ਗਿਆ, ਤੇ ਫਿਰ ਇੱਕ ਸਟੇਜ ਤੇ ਉਹਨਾਂ ਨਾਲ ਇਕੱਠੇ ਹੋਣ ਦਾ ਫਾਇਦਾ। ਫਿਰ ਵੀ ਸ਼੍ਰੋਮਣੀ ਅਕਾਲੀ ਦਲ ਨੇ ਤੁਹਾਨੂੰ ਵੋਟ ਨਹੀਂ ਪਾਉਣੀ। ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਉਹ ਤੁਹਾਡੀ ਭਰਤੀ ਦਾ ਹਿੱਸਾ ਜ਼ਰੂਰ ਬਣ ਰਹੇ ਨੇ, ਲੇਕਿਨ ਜੇਕਰ ਕੰਪਰੋਮਾਈਜ਼ ਹੋਵੇਗਾ ਸੁਖਬੀਰ ਸਿੰਘ ਬਾਦਲ ਦੇ ਨਾਲ, ਬਾਗੀ ਦਾਗੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਸੱਤ ਮੈਂਬਰੀ ਕਮੇਟੀ ਜਿਸ ਦੇ ਪੰਜ ਮੈਂਬਰ ਕਾਰਜਸ਼ੀਲ ਨੇ, ਜੇਕਰ ਸਮਝੌਤੇ ਹੀ ਹੋ ਗਏ ਤੇ ਫਿਰ ਪੰਥ ਦੀ ਮਰਜ਼ੀ ਹੈ, ਪੰਥ ਕਿਸ ਨੂੰ ਮਰਜ਼ੀ ਵੋਟ ਪਾਵੇ। ਇਸ ਕਰਕੇ ਫਗਵਾੜਾ ਕਹਿ ਫਗਵਾੜਾ ਸਾਹਿਬ ਨੇ ਕਿਹਾ, ਭਾਈ ਸਾਹਿਬ ਫਗਵਾੜਾ ਕਹਿੰਦੇ ਨੇ ਕਿ ਇਹ ਸਭ ਸਾਜ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਹੁਕਮਨਾਮੇ ਜਾਰੀ ਹੋਏ ਸੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਅੰਦਰੋਂ ਅੰਦਰੀ ਸਾਰੇ ਇੱਕ ਮਿੱਕ ਨੇ।